ਪ੍ਰੇਮ ਦੀ ਗੱਲ ਤੈਨੂੰ ਦੱਸੀਏ।
ਹਾਂਜੀ।
ਬਾਬਾ ਜੀ ਵੱਡੇ ਕ- ਸਿੰਘਾਂ ਨੇ ਦੱਸਿਆ ਵੀ ਤੁਰੇ ਆਉਂਦੇ ਸੀ ਤੇ ਇੱਕ ਕੋਈ ਬੰਦਾ ਮੈਲ ਜਿਹਾ ਪਾਉ- ਪੋਣਾ ਤੇ ਆਪਦੇ ਮੁੱਕਾ ਬੰਨ੍ਹਿਆ ਜ਼ਮੀਨਾਂ ਤੇ ਉਂਗਲੀਆਂ ਚਾ ਕੇ ਬਾਬਾ ਜੀ ਦੇ ਮੂਹਰੇ ਆ ਕੇ ਪ੍ਰਸ਼ਾਦਾ, ਤੇ ਬਾਬਾ ਜੀ ਨੇ ਐਂ ਹੱਥ ਕੀਤੇ। ਬਾਬਾ ਜੀ ਨੇ ਹੱਥ ਨਹੀਂ ਕੀਤੇ ਕਿਸੇ ਨੇ। ਉਹ ਉਸ ਵੇਲੇ ਦਾ ਜਿਹਨੇ ਦੱਸਦੇ ਨੇ ਸੰਗੀ ਵੀ ਜਿਹੜਾ ਜਿਹਨੇ ਪ੍ਰਸ਼ਾਦਾ ਉਹ, ਤੇ ਕਈਆਂ ਨੂੰ ਇਹ ਵੀ ਸ਼ੱਕ ਪੈ ਗਿਆ, ਕਿਉਂਕਿ ਵੱਡੇ ਵੱਡੇ ਬੰਦੇ ਨਾਲ ਹੁੰਦੇ ਸੀ ਸਰਦਾਰ, ਵੀ ਇਹ ਕਿਤੇ ਮਜ਼੍ਹਬੀ ਸਿੱਖ ਹੈ।
ਹੂੰ।
ਬਾਬਾ ਜੀ ਕਹਿੰਦੇ ਮਜ਼੍ਹਬੀ ਸਿੱਖ ਨਹੀਂ ਹੈ, ਫਲਾਨੇ ਪਿੰਡੋਂ ਚੱਲੇ ਆ, ਉਦੋਂ ਦਾ ਇਹ ਅਰਦਾਸਾਂ ਕਰੀ ਜਾਂਦਾ ਸਾਡੇ ਇੱਟਾਂ ਨੂੰ ਵੱਜਦੀਆਂ।
ਹੂੰ।
ਉਸ ਵੇਲੇ ਫਿਰ ਬਾਬਾ ਜੀ ਨੇ ਉੱਥੇ ਖੜ੍ਹ ਕੇ ਨਾ ਇਹ ਰੂੜੀਆਂ ਸੀ ਉੱਥੇ, ਉੱਥੇ ਬੜਾ ਵੀ ਚ- ਬਹੁਤ ਬੰਦੇ ਘਬਰਾ ਵੀ ਵੀ ਬਾਬਾ ਜੀ ਕਿੱਥੇ ਖੜ੍ਹ ਗਏ। ਜਿਹੜਾ ਪ੍ਰੇਮ ਹੈ, ਪ੍ਰੇਮ ਅੱਗੇ ਨੇਮ ਨਹੀਂ ਹੁੰਦਾ। ਉੱਥੇ ਉਹ ਦੱਸਦੇ ਨੇ ਵੀ ਜਿਹੜਾ ਉਹ ਬਾਬਾ ਜੀ ਨੇ ਉਹ ਟੋਕਰ ਜਿਹਨੇ ਸਾਰਿਆਂ ਨੂੰ ਦਿੱਤਾ ਥੋੜ੍ਹਾ ਥੋੜ੍ਹਾ ਪ੍ਰਸ਼ਾਦ ਉੱਪਰ, ਜਾਂ ਤਾਂ ਉਹ ਖਾਣ ਵਾਲੇ ਜਾਣਦੇ ਨੇ ਤੇ ਜਾਂ
ਹੂੰ।
ਇਹ ਚੀਜ਼ਾਂ ਪ੍ਰੇਮ ਦੀਆਂ, ਪ੍ਰੇਮ ਨਾਲ ਹੈ ਜਿਹੜੀ ਚੀਜ਼ ਹੈ ਨਾ, ਉਹਦਾ ਫਲ ਮਿਲਦਾ। ਜੇਕਰ ਅਸੀਂ ਚਲਾਕੀ ਨਾ ਕਰੀਏ, ਵੀ ਅਸੀਂ ਚਲਾਕੀ ਨਾਲ ਰੱਬ ਨੂੰ ਪਾ ਲਈਏ, ਨਹੀਂ ਪੈਂਦਾ।